ਕਿਉਂ ਗਰੀਜ਼ਨ ਕੀ ਲੱਗਦਾ ਕਿ ਉਹ ਮਦੀਤਿਆ ਜੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਇੱਕ ਮਿੰਟ ਆਇਓ ਇੱਕ ਮਿੰਟ ਕਿਉਂਕਿ ਉਹ ਸੱਚ ਬੋਲਦੇ ਹੈ ਇਸ ਜਾਂ ਇਸ ਸਟੇਜ ਸੱਚ ਸਜਿੱਤੇ ਕੋਈ ਸੱਚ ਬੋਲਦਾ ਹੈ ਉਹਨੂੰ ਇਹੀ ਹੁੰਦਾ ਹੈ ਕਿ ਅਸੀਂ ਸੱਚ ਬੋਲਾਂਗੇ ਐਜ਼ an elected member of the house ਮੈਨੂੰ ਇਨਫੋਰਮ ਨਾ ਕਰੋ ਤੁਸੀਂ ਕਿ ਤੁਸੀਂ ਮੇਰੇ ਘਰ ਚ ਜਾਣ ਲੱਗੇ ਹੋ ਮਾਈ ਪਰਸਲ ਬਿਲੋਂਗਿੰਗਸ ਆਰ देयर ਮਾਈ 올ਡ ਮਦਰ ਇਜ਼ देयर ਤੁਸੀਂ ਐਂ ਹੀ ਬੜਗੇ ਵੇਚੀ ਮੈਂ ਉਥੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਜਿਹੜੇ ਆਫੀਸਰ ਗਏ ਆ ਉਹਨਾਂ ਨਾਲ ਮੇਰੇ ਨਾਲ ਗਾਲੀ ਨਹੀਂ ਕਰ ਰਹੇ। ਬੰ ਮੈਡੀ ਕਨਸਟੇਬਲ ਸੀ ਉਦੋਂ ਜਦੋਂ ਇਹ ਟੀਮ ਆਈ ਹੈ ਵਿਜੀਲੈਂਸ ਦੀ। ਉਥੇ ਮੈਨੂੰ ਮੇਰੇ ਨਾਲ ਕੋਈ ਗਾਲੀ ਨਹੀਂ ਕਰ ਰਿਹਾ ਮੈਨੂੰ ਕੀ ਪਤਾ ਉਥੇ ਕੌਣ ਹੈ ਕੌਣ ਨਹੀਂ ਹੈ। ਮੈਨੇ ਨਾ ਗਲਤ ਕਰੋ ਤੁਸੀਂ ਤਾਂ ਹੀ ਮੈਨੂੰ ਪਤਾ ਲੱਗੂਗਾ ਕੌਣ ਹੈ। ਜਿਹੜੇ ਟਾਰਗੇਟ ਨਾਲ ਗਲਤ ਤੁਹਾਨੂੰ ਕੋਈ ਅਰੈਸਟ ਵਾਰੰਟ ਜਾਂ ਸਰਚ ਵਾਰੰਟ ਕੋਈ ਦਿਖਾਏ। ਮੈਨੂੰ ਕੋਈ ਕੁਝ ਨਹੀਂ ਦਿਖਾਇਆ ਇਹਨਾਂ ਨੇ। ਉਥੇ ਮੇਰੇ ਨਾਲ ਗਾਲੀ ਨਹੀਂ ਕੀਤੀ ਹੁਣ ਮੇਰੇ 80 ਸਾਲ ਦੇ ਮਦਰ ਜੀ ਬਿਮਾਰ ਨੇ ਉਹਨੇ ਕੋਵਿਡ ਤੋਂ ਰਿਕਵਰ ਕੀਤਾ ਉਹਨਾਂ ਨੇ ਤੇ ਉਹਨਾਂ ਨੂੰ ਉਹਨਾਂ ਨੂੰ ਨਰਵਸ ਦੀ ਪ੍ਰੋਬਲਮ ਹੈਗੀ ਵਿਚ ਇਜ਼ ਅ ਟਰਮੀਨਲ ਇਲਨਸ ਉਹ 80 ਸਾਲ ਦੇ ਨੇ ਅੰਦਰ ਬੜ ਗਏ ਉਹਨਾਂ ਦੇ ਕਮਰੇ ਚ ਕਿਤੇ ਹੁੰਦਾ ਹੈ ਪਰ ਤੁਹਾਨੂੰ ਕੋਈ ਕਾਰਨ ਦੱਸਿਆ ਕਿ ਕਿਉਂ ਕੋਈ ਰੀਜ਼ਨ ਦੱਸਿਆ ਗੱਲ ਕਰਨ ਤਾਂ ਮੈਨੂੰ ਕੋਈ ਰੀਜ਼ਨ ਪਤਾ ਲੱਗੇ ਗਲਤ ਕਰੋ ਨਹੀਂ ਮੈਨੂੰ ਤੁਹਾਨੂੰ ਕੁਝ ਨਹੀਂ ਦੱਸਿਆ ਮੈਨੂੰ ਕੋਈ ਨਹੀਂ ਦੱਸਿਆ ਮੇਰੇ ਨਾਲ ਗੱਲ ਨਹੀਂ ਕੀਤੀ ਮੇਰੇ ਪਰਸਨਲ ਬਿਲੋਂਗਿੰਗਸ ਨਾਲ ਛੇੜਾਛਾੜੀ ਹੋ ਰਹੀ ਹੈ ਉੱਥੇ ਕੁਝ ਪਲਾਨਟ ਕਰਨਗੇ ਮੈਨੂੰ ਨਹੀਂ ਪਤਾ ਜਿਹੜਾ ਜੋ ਵੀ ਸਰਚ ਹੋਈ ਤੁਹਾਡੇ ਸਾਹਮਣੇ ਹੋਈ ਹੈ ਕਿਦਾਂ ਮੇਰੇ ਸਾਹਮਣੇ ਕਿਵੇਂ ਸਰਚ ਹੋਈ ਹੈ ਜਦ ਮੈਂ ਹੈ ਨਹੀਂ ਉੱਥੇ ਨਹੀਂ ਨਹੀਂ ਇੱਥੇ ਘਰ ਦੀ ਗੱਲ ਕਰ ਰਹੇ ਹੋ ਇੱਥੇ ਤਾਂ ਮੈਂ ਹੈਗੀ ਪਰ ਉੱਥੇ ਕੀ ਹੋ ਰਿਹਾ ਹੈ ਉਹ ਕਿਵੇਂ ਕਰ ਰਹੇ ਹੈ ਸਾਡੇ ਦਫ਼ਤਰ 'ਚ ਕਿਵੇਂ ਕਰ ਰਹੇ ਹੈ ਉਹਨੇ ਸਾਡੇ ਬੰਦੇ ਨੇ ਸਾਰੇ ਮੈਂ ਇੱਥੋਂ ਤੁਰਨ ਲੱਗੀ ਆਂ ਅਹ ਚੰਡੀਗੜ੍ਹ ਲਈ ਉਹ ਵਿਕਰਮ ਸਿੰਘ ਨੂੰ ਲੈ ਕੇ ਗਏ ਆਂ ਚੰਡੀਗੜ੍ਹ ਅਸੀਂ ਆਪਣੇ ਬੰਦੇ ਦਾ ਛੱਡ ਕੇ ਜਾਵਾਂਗੇ ਕਰੇ ਕਿ ਕੱਲਾ ਉਹਨਾਂ ਦਾ ਛੱਡ ਕੇ ਚਲੇ ਜਾਵਾਂਗੇ ਇਹਨਾਂ ਨੂੰ ਟਾਈਮ ਨਹੀਂ ਦੇ ਰਹੇ ਪਰ ਤੁਹਾਡੇ ਤਾਂ ਕਿਤੇ ਵਰਕਰ ਨੂੰ ਅੰਦਰ ਹੀ ਨਹੀਂ ਆਉਂਦੇ ਕਰੇ ਇਹ ਸਾਡਾ ਘਰ ਹੈ ਸਾਡਾ ਸਾਡਾ ਇੱਥੇ ਇਹ ਸਾਡਾ ਰੈ residense ਹੈ ਸਾਡਾ ਪ੍ਰਾਈਵੇਟ ਰੈ residense ਹੈ ਕੌਣ ਰੋਕ ਸਕਦਾ ਹੈ ਮੈਨੂੰ ਕਿਹਾ ਗਿਆ ਕਿ ਯੂ ਹੈਵ ਨੋ ਰਾਈਟ ਟੂ ਲੀਗਲ ਰੈਮਡੀ ਵਾਈ ਅਬ ਯੂ ਆਰ ਨੋਟ ਸਿਟੀਜ਼ਨਸ ਆਫ ਦਿਸ ਕੰਟਰੀ ਦੈਟ ਆਈ ਹੈਵ ਨੋ ਰਾਈਟ ਟੂ ਲੀਗਲ ਰੈਮਡੀ ਵਾਈ ਡੂ ਆਈ ਨੋਟ ਹਵ ਰਾਈਟ ਪਰ ਕੀ ਰੀਜ਼ਨ ਕੀ ਲੱਗਦਾ ਕਿ ਉਹ ਮਦੀਤਿਆ ਜੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿਉਂਕਿ ਉਹ ਸੱਚ ਬੋਲਦੇ ਹੈ ਇਸ ਜਾਂ ਇਸ ਸਟੇਜ ਸੱਚ ਜਿਤੇ ਕੋਈ ਸੱਚ ਬੋਲਦਾ ਹੈ ਉਹਨੂੰ ਇਹੀ ਹੁੰਦਾ ਹੈ ਕਿ ਅਸੀਂ ਸੱਚ ਬੋਲਾਂਗੇ